ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ, ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਦੋ ਗੱਭਣਾਂ। ਇੱਕ ਬਿਲਕੁਲ ਤਾਜ਼ੀ ਸੂਈ ਹੈ, ਜੇਰ ਵੀ ਉਹਦੀ ਆ ਪਈ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ। ਹੋਰ ਨਿਕਲ ਗਈ ਲੋਹੜੀ ਫਿਰ ਵਧੀਆ ਵਧੀਆ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਵਧੀਆ ਬਹੁਤ।
ਠੀਕ, ਚਲੋ ਨਾਮ ਦੱਸ ਤੇ ਕਰੀਏ ਆਪਣਾ।
ਨਾਂ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਜੀ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਬੱਤੀ ਸਤਵੰਜਾ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਫਿਰ ਬਿਲਕੁਲ ਤਾਜ਼ੀ ਸੂਈ ਤੇ ਕਰ ਲਈਏ।
ਹਾਂਜੀ, ਇੱਥੋਂ ਕਰ ਲਓ ਵੀਰ ਜੀ।
ਠੀਕ ਹੈ ਜੀ, ਆਹ ਦੇਖ ਸਕਦੇ ਜੀ। ਕਿੰਨਵਾਂ ਸੂਆ ਸੂਈ ਵੀਰ ਜੀ?
ਸੂਆ ਵੀਰ ਜੀ ਦੂਜਾ ਸੂਈ ਜੇ।
ਦੂਸਰਾ ਸੂਆ ਸੂਈ ਹੈ ਤੇ ਅਜੇ ਇਹਦੀ ਪਈ ਹੈ।
ਹਾਂਜੀ, ਰਾਤੀ ਸੂਈ। ਹਾਂਜੀ, ਜੇਰਾ ਇਹਦੀ ਪਈ ਜੇ, ਰਾਤੀ ਸੂਈ।
ਆਹ ਦੇਖ ਸਕਦੇ, ਜੇਰ ਇਹਨੇ ਪ੍ਰੋਪਰ ਪਾਤੀ ਹੈ।
ਹਾਂਜੀ,
ਰਾਤੀ ਸੂਈ ਸੀ ਵੀਰ ਜੀ ਨਹੀਂ ਕਹਿੰਦੇ।
ਬੱਚਾ ਅੰਦਰ ਆ
ਤੇ ਬੱਚਾ ਕੀ ਇਹਦੇ ਮਗਰ?
ਇਹਦਾ, ਬੱਚਾ ਜੀ ਵੀਰ ਜੀ ਆ।
ਅੱਛਾ, ਇਹਦੇ ਮਗਰ ਬੱਚਾ ਹੈ।
ਹਾਂਜੀ
ਚਲੋ ਬੱਚੇ ਕੋਈ ਨਹੀਂ, ਰਹਿਣ ਦੋ ਅੰਦਰ ਹੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹ ਅਸੀਂ ਵੀਹ ਕਿਲੋ ਚਵਾਈ ਜੂ ਆਰਾਮ ਨਾਲ।
ਅੱਛਾ
ਹਾਂਜੀ, ਸਵੇਰੇ ਬੱਚਾ ਬੁੱਚਾ ਚੁੰਘਾ ਕੇ ਤੇ ਚਾਰ ਕਿਲੋ ਚੋਈ ਜੇ।
ਅੱਛਾ, ਚਵਾ ਚੂ ਓਕੇ ਨਿਕਲਿਆ ਪੂਰਾ?
ਹਾਂਜੀ, ਚਵਾ ਚੂ ਬਹੁਤ ਸਾਫ਼ ਹੈ ਵੀਰ ਜੀ, ਬਹੁਤ ਜ਼ਿਆਦਾ ਠੰਡੀ ਠੁੰਡੀ ਆ, ਸਾਫ਼ ਸੁਥਰੀ ਬੜੀ ਆ, ਕੋਈ ਇਦਾਂ ਹੀ ਭਾਵੇਂ ਥੱਲੇ ਬਹਿ ਜਾਓ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਲਿਆ ਖੋਲੋ ਹਾਂ, ਤੋਰੀਆਂ ਹੈ ਕਰੀ ਨੂੰ ਲਾ ਦੋ ਹੈ ਕਰੀ, ਚੰਗੀ ਤਰ੍ਹਾਂ ਦਿਖ ਜੂਗਾ ਸਾਰਾ।
ਲਾ ਲਈ ਝੋਲੀ ਜੀ।
ਬਾਕੀ ਤਾਜੀ ਸੂਈ ਆ, ਥੋੜਾ ਪਸ਼ੂ ਲੱਪੇ 'ਚ ਵੀ ਆ ਜਾਂਦਾ। ਚਵਾਈ ਚੁਈ ਜਿਹੜੀ ਹੋਈ ਹੈ ਇਹਦੀ ਵੀ। ਜੇ ਕੋਈ ਸਾਢੇ ਗਿਆਰਾਂ ਬਾਰਾਂ ਵਜੇ ਦਾ ਟਾਈਮ ਹੈ ਜਿਹੜੀ ਵੀਡੀਓ ਬਣਾਉਂਦੇ ਆ।
ਚਵਾਈ ਚੂਈ ਬਹੁਤ ਵੀਰ ਜੀ ਸਾਫ਼ ਹੁੰਦੀ ਆ।
ਬਾਕੀ ਹੈਗੀ ਵੀ ਕ੍ਰੋਸ 'ਚ, ਫੈਟ ਇਹਦੀ ਚੰਗੀ ਆਈ ਜਾਊਗੀ। ਬਾਕੀ ਆਪਣੀ ਸਮਝਣਾ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਲੈ ਜੇ। ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਦਾ ਭਾਵੇਂ ਪੰਜਾਹ ਕਰ ਲਈਏ, ਭਾਵੇਂ ਪਚਵੰਜਾ ਕਰ ਲਈਏ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ।
ਹਾਂਜੀ, ਹੋ ਜੂ ਵੀਰ ਜੀ, ਹੋ ਜੂ।
ਮੌਕੇ ਤੇ ਹੋਰ ਕਰ ਦੇਣਾ ਮਾਨਤਨ। ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਸੂਈ ਸਵਾਈ ਹੈ, ਛੋਟੇ ਛੋਟੇ ਸਿੰਗ ਜਿਹੜੇ ਇਹਦੇ ਹੈਗੇ ਆ, ਕਾਲੇ ਰੰਗ ਦੀ ਹੈ ਜਿਹੜੀ ਇਹ ਵੀ। ਇਹਨੂੰ ਵੀਰ ਜੀ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਹਫ਼ਤਾ ਹੋ ਗਿਆ ਜੀ।
ਹਫਤਾ ਹੋ ਗਿਆ ਵਾ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਦੁੱਧ ਵੀਰ ਜੀ ਪੰਦਰਾਂ ਕਿਲੋ ਤਿਆਰ ਜੀ।
ਮੌਕੇ ਤੇ ਚਵਾ ਦੋਗੇ ਪੰਦਰਾਂ ਲੀਟਰ?
ਹਾਂ ਬਿਲਕੁਲ, ਭਾਵੇਂ ਵੀ ਚਾਰ ਟਾਈਮ ਚੋਈ ਜਾਵੇ।
ਅੱਛਾ,
ਹਾਂ, ਸਾਈ ਪਾ ਦੇ, ਕੋਈ ਗੱਲ ਨਹੀਂ, ਭਾਵੇਂ ਚਾਰ ਟਾਈਮ ਚੋਈ ਜਾਵੇ, ਕੋਈ ਗੱਲ ਨਹੀਂ।
ਠੀਕ ਹੈ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਹਾਂਜੀ, ਦੁੱਧ ਵੀਰ ਜੀ ਵੀਹ ਕਿਲੋ ਚਵਾਈ ਜੀ, ਤੁਹਾਨੂੰ ਪਤਾ ਠੰਡ ਠੁੰਡ ਬੜੀ ਆ ਜੇ, ਠੰਡ ਠੁੰਡ ਕਰਕੇ ਜੇ ਵੱਡੀ ਆ।
ਹਾਂਜੀ ਹਾਂਜੀ, ਲਿਆ ਖੋਲ੍ਹਦੀਆਂ ਫਿਰ ਇਹਨਾਂ ਨੂੰ ਤੋੜ ਕੇ ਦਿਖਾ ਦਈਏ।
ਹਾਂਜੀ,
ਬਾਕੀ ਅੱਗ ਵੀਰ ਜੀ ਇਹਨਾਂ ਨੇ ਪਸ਼ੂਆਂ ਲਾਗੇ ਬਾਲੀ ਹੈਗੀ ਜਿਹੜੀ ਜਰਸੀ ਚ ਆ, ਬਸ ਸਿੰਗ ਨਹੀਂ ਇਹਦੇ ਦਗਾਏ ਕਿਸੇ ਨੇ। ਉਹ ਤਰ੍ਹਾਂ ਬੇਲ ਬੁਲ ਚੰਗੀ ਹੈ ਜਿਹੜੀ ਇਹਦੀ, ਭਾਰੇ ਪੱਲੇ ਦੀ ਗਾਂ ਵਾ। ਬਾਕੀ ਦੁੱਧ ਮੌਕੇ ਤੇ ਇਹਦੇ ਕੋਲ ਪੰਦਰਾਂ ਲੀਟਰ ਤਿਆਰ ਦੱਸਦੇ ਆ, ਕੋਈ ਵੀਰ ਜਿਹੜਾ ਆਪਣੀ ਚਵਾਈ ਕਰਕੇ ਖੜੇ। ਬਾਕੀ ਅਲੱਗ ਤੋਂ ਹੀ ਥਾਣੇ ਦੇ ਦੇਖ ਸਕਦੇ ਜੀ।
ਬਾਕੀ ਠੰਡੀ ਆ ਵੀਰ ਜੀ, ਉਦਾਂ ਕਰਦੀ ਹੈ, ਇਦਾਂ ਹੀ ਭਾਵੇਂ ਥੱਲੇ ਪੈ ਜਾਓ, ਕੋਈ ਗੱਲ ਹੀ ਨਹੀਂ।
ਠੀਕ ਹੈ। ਅੱਛਾ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਹਾਂਜੀ, ਮਗਰ ਵੀ ਇਹ ਵੱਛੀ ਜੇ।
ਅੱਛਾ, ਇਹਦੇ ਮਗਰ ਵੀ ਵੱਛੀ ਆ।
ਹਾਂਜੀ, ਐਚ ਐਫ ਦੀ ਵੱਛੀ ਜੇ, ਡੱਬੇ ਰੰਗ ਦੀ ਆ, ਉਹ ਬਹੁਤ ਸੋਹਣੀ ਵੱਛੀ ਆ।
ਠੀਕ ਹੈ।
ਅੰਦਰ ਥੱਲੇ ਵੱਜੀਆਂ ਇਹ ਆ ਦਿਓ ਮੜੀਆਂ ਭਾਵੇਂ ਥੱਲੇ ਨਾ।
ਤੇ ਦਿਖਾਈ ਦਈਏ ਇੱਕ ਵਾਰੀ ਨਿਗਾਹ ਮਿਲਾ ਦਈਏ।
ਹਾਂਜੀ, ਆ ਜੇ ਵੀਰ ਜੀ ਇਹਦਾ ਬੱਚਾ ਜਿਹੜੀ ਰਾਤੀ ਸੂਈ ਜੇ।
ਅੱਛਾ, ਜਿਹੜੀ ਰਾਤੀ ਸੂਈ ਆ ਉਹਦਾ ਵੱਛਾ ਵਾ।
ਹਾਂਜੀ, ਆ ਜੇ ਉਹ ਜਿਹੜੀ ਅੱਗੇ ਵੱਛੀ ਜੇ।
ਉਹ ਜਿਹੜੀ ਸਾਹਮਣੇ ਵੱਛੀ ਆ, ਉਹ ਜਿਹੜੀ ਹੁਣ ਗਾਂ ਤੋਰ ਕੇ ਵਿਖਾਈ ਕਾਲੀ, ਉਹਦੀ ਆ।
ਹਾਂਜੀ, ਕਾਲੀ ਗਾਂ ਜਰਸੀ। ਹਾਂਜੀ,
ਠੀਕ ਹੈ ਜੀ। ਵੀਰ ਜੀ ਫਿਰ ਕਾਲੀ ਗਾਂ ਦਾ ਕੀ ਰੱਖਣਾ ਮੁੱਲ?
ਮੁੱਲ ਇਹਦਾ ਵੀਰ ਜੀ ਭਾਵੇਂ ਪੰਤਾਲੀ ਕਰ ਲਈਏ, ਚਾਲੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ ਤੇ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ, ਹੋ ਜਾਊਗਾ ਵੀਰ ਜੀ,
ਤੇ ਇਹ ਹੈ ਕਿ ਘਰੋਂ ਹੁਣ ਪੰਦਰਾਂ ਲੀਟਰ ਚਵਾ ਦੋਗੇ।
ਬਿਲਕੁਲ ਵੀਰ ਜੀ। ਇਸ ਟਾਈਮ ਤੇ ਜਿਹੜਾ ਚੋਣ ਵਾਲਾ ਵਾ।
ਠੀਕ ਹੈ ਜੀ।
ਹਾਂਜੀ, ਲੀਟਰ ਮਾਰ ਮਾਰ ਦਾ ਦੁੱਧ ਆ।
ਤੇ ਹੁਣ ਆ ਦੋ ਜਰਸੀਆਂ ਆ ਗਈਆਂ ਫਿਰ
ਹਾਂਜੀ,
ਕ੍ਰੋਸ 'ਚ ਹੀ ਆ ਜਿਹੜੀਆਂ। ਇਹਨੇ ਕਿੰਨਵਾਂ ਸੂਆ ਸੂਣਾ ਜੀ ਵੀਰ ਜੀ? ਆਪ ਦੂਸਰਾ ਸੂਆ ਸੂਣਾ ਆ।
ਇਹਨੇ ਵੀ ਜੀ ਦੂਜਾ ਸੂਆ ਸੂਣਾ ਜੀ। ਹਾਂਜੀ,
ਤੇ ਕਿੰਨਾ ਕੁ ਦੁੱਧ ਇਹ ਚਵਾਈ ਜਾਊਗੀ?
ਦੁੱਧ ਵੀਰ ਜੀ ਨੇ ਤੇਰਾਂ ਕਿਲੋ ਪਹਿਲੇ ਸੂਏ ਚ ਆਇਆ ਜੀ।
ਅੱਛਾ,
ਹਾਂਜੀ, ਘਰ ਵਾਲਿਆਂ ਦੇ ਦੁੱਧ ਪੰਦਰਾਂ ਕਿਲੋ, ਅੱਛੀ ਸੋਲਾਂ ਕਿਲੋ ਚਵਾਈ ਜਾਊਗੀ।
ਲਿਆਓ ਫਿਰ ਤੋਰ ਦਈਏ ਇਹਨੂੰ।
ਹਾਂਜੀ, ਬਾਕੀ ਠੰਡੀ ਠੁੰਡੀ ਇਹ ਵੀ ਪੂਰੀ ਹੈ, ਜਿੱਦਾਂ ਮਰਜ਼ੀ ਆਓ ਥੱਲੇ ਬਹਿ ਜਾਓ।
ਠੀਕ ਹੈ।
ਹਾਂਜੀ
ਬਾਕੀ ਇਹਦੀ ਫੈਟ ਵੀ ਜਿਹੜੀ ਕਾਫੀ ਚੰਗੀ ਆਈ ਜਾਊਗੀ। ਤਿਆਰ ਹੋਣੀ ਆ ਅਜੇ ਥੱਲੇ,
ਹਾਂਜੀ, ਦਿਨ ਵੀਰ ਜੀ ਲੈਣੇ ਨੇ ਅਜੇ ਛੇ ਸੱਤ ਦਿਨ ਲੈਣੇ ਨੇ।
ਹਫਤੇ ਦੇ ਕਰੀਬ ਜਿਹੜਾ ਟਾਈਮ ਇਹਨੇ ਵੀ ਲੈ ਹੀ ਜਾਣਾ।
ਬਾਕੀ ਆਹ ਠੰਡੀ ਠੁੰਡੀ ਇਦਾਂ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਠੀਕ ਹੈ, ਉਸ ਤਰ੍ਹਾਂ ਠੰਡੀ ਧੀਰੀ ਹੈ ਜਿਹੜੀ।
ਹਾਂਜੀ,
ਠੀਕ ਹੈ ਜੀ। ਤੇ ਇਹਦਾ ਕੀ ਰੱਖੀਏ ਫਿਰ ਆਪਾਂ ਮੁੱਲ?
ਮੁੱਲ ਵੀਰ ਜੀ ਇਹਦਾ ਭਾਵੇਂ ਚਾਲੀ ਕਰ ਲਈਏ, ਬਤਾਲੀ ਕਰ ਲਈਏ, ਪੈਂਤੀ ਦੇ ਦਾਂਗੇ, ਪੈਂਤੀ ਦੇ ਦਾਂਗੇ ਵੀਰ ਜੀ।
ਅੱਛਾ, ਛੇ ਪੈਂਤੀ ਹਜ਼ਾਰ ਦੀ ਦੇ ਦੇਣੀ। ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ ਹੋਰ।
ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਇੱਕ ਜਰਸੀ ਆ ਗਈ ਹੋਰ।
ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਇਹਦਾ ਵੀ ਜੀ ਦੂਜਾ ਸੂਆ ਜੀ।
ਅੱਛਾ ਜੀ, ਤੇ ਇਹ ਕਿੰਨਾ ਕੁ ਖੜਦੀ ਟਾਈਮ?
ਹਾਂਜੀ। ਟਾਈਮ ਵੀ ਜੀ ਇਹ ਵੀ ਪੰਜ ਚਾਰ ਦਿਨ ਹੀ ਖੜੂਗੀ।
ਪੰਜ ਚਾਰ ਦਿਨ ਲੈ ਜਾਊਗੀ।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀ ਚੌਦਾਂ ਕਿਲੋ ਵੱਛੀ ਚਵਾਈ ਜਾਊਗੀ।
ਅੱਛਾ, ਚੌਦਾਂ ਕੁ ਲੀਟਰ ਦੇ ਕਰੀਬ ਚਵਾਈ ਜਾਊਗੀ।
ਹਾਂਜੀ। ਹਾਂਜੀ, ਇਹਨਾਂ ਵਿੱਚ
ਲਿਆ ਫਿਰ ਤੋਰ ਦਈਏ ਇਹਨੂੰ। ਬਾਕੀ ਕੋਈ ਵੀ ਵੀਰ ਇੱਥੇ ਆਵੇ, ਆਪਣੀ ਸਮਝ ਨਾਲ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਪਸੰਦ ਕਰਕੇ ਖੜੇ।
ਹਾਂਜੀ। ਬਾਕੀ ਖਾਣ ਖੂਨ ਵੱਛੀ ਦਾ ਵੀ ਜੀ ਬਹੁਤ ਚੰਗਾ।
ਠੀਕ ਹੈ ਜੀ।
ਹਾਂਜੀ।
ਤੇ ਕੀ ਰੱਖੀਏ ਫਿਰ ਇਹਦਾ ਵੀ ਮੁੱਲ ਆਪਾਂ?
ਹਾਂਜੀ।
ਉਤਰਾਂ ਵੀ ਠੰਡੀ ਧੀਰੀ ਹੈ ਜੀ, ਚੰਗੀ ਤਿਆਰ ਹੋਣਾ ਵਾ ਇਹਨੇ ਵੀ ਸੂਣ ਤੱਕ।
ਹਾਂਜੀ, ਵੱਛੀ ਚੰਗੀ ਬਣੂਗੀ।
ਠੀਕ ਹੈ। ਕਿੰਨਾ ਕੁ ਰੱਖ ਲੈਣਾ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਜਾਇਜ਼ ਹੀ ਆ, ਬੱਤੀ ਹਜ਼ਾਰ ਦੀ ਦੇ ਦਾਂਗੇ।
ਕਿੰਨਾ? ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਛੋਟ ਛਾਟ ਵਿੱਚ ਹੋਰ ਹੋ ਜਾਊਗੀ ਮੌਕੇ ਤੇ, ਮਾਨ ਤਾਨ ਕੋਈ ਫੋਨ ਲਾਵੇ ਹਨਾ।
ਹੋ ਜੂਗੀ, ਕੋਈ ਗੱਲ ਨਹੀਂ ਵੀਰ। ਹਾਂਜੀ ਵੀਰ ਜੀ, ਹੋ ਜੂਗੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਬਸ ਮਿਹਰਬਾਨੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ।
ਆਪੋ ਆਪਣਾ ਚੋ ਸੂਈਆਂ ਵਾ, ਚੋ ਚਵਾ ਕੇ ਖੜੋ, ਲੱਭਣਾ ਆਪਣੀ ਪਾਸ ਕਰਕੇ ਜਿੱਦਾਂ ਮਰਜ਼ੀ ਖੜੋ, ਸੂਈਆਂ ਚੋ ਕੇ ਖੜੋ, ਆਪਣੀ ਤਸੱਲੀ ਕਰਕੇ ਜਿੱਦਾਂ ਮਰਜ਼ੀ ਖੜੋ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।